ਹਾਲੇਲੂਇਆ।
ਹਾਲੇਲੂਇਆ।
ਆਓ ਅਸੀਂ ਮਿਲ ਕੇ ਆਪਣੇ ਆਪਣੇ ਵਾਸਤੇ ਔਰ ਆਪਣੇ ਪਰਿਵਾਰ ਵਾਸਤੇ ਪ੍ਰਾਰਥਨਾ ਕਰੀਏ ਕਿ ਜੋ ਅੱਜ ਦਾ ਵਚਨ ਹੋਵੇ, ਇਹ ਸਾਡੀ ਜ਼ਿੰਦਗੀ ਦੇ ਵਿੱਚ ਸਾਡੀਆਂ ਸਰੀਰਾਂ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਮੁਹੱਲੇ ਨੂੰ ਚੰਗਿਆਈ ਵਾਲਾ ਹੋਵੇ। ਆਮੀਨ।
ਆਮੀਨ।
ਆਓ ਮਿਲ ਕੇ ਪ੍ਰਾਰਥਨਾ ਕਰੀਏ।
ਹਾਲੇਲੂਇਆ। ਧੰਨਵਾਦ ਪਿਤਾ ਪਰਮੇਸ਼ਰ, ਦਿਆਲੂ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਖੁਦਾ।
ਹਾਲੇਲੂਇਆ, ਹਾਲੇਲੂਇਆ। ਧੰਨਵਾਦ ਮੇਰੇ ਪਿਤਾ ਪਰਮੇਸ਼ਰ ਖੁਦਾ, ਮਹਾਨ ਦਇਆਲੂ ਪਰਮੇਸ਼ਰ ਖੁਦਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਖੁਦਾ।
ਪ੍ਰਭੂ ਜੀ, ਹੁਣ ਤੱਕ ਅਸੀਂ ਖੋਲਿਆ, ਤੁਸੀਂ ਸੁਣਿਆ ਪ੍ਰਭੂ ਜੀ, ਹੁਣ ਸਮਾਂ ਆ ਗਿਆ ਤੁਹਾਡੇ ਕਲਾਮ ਦਾ, ਤੁਹਾਡੇ ਸਾਹਮਰਥੀ ਵਚਨਾਂ ਦਾ ਪਿਤਾ ਖੁਦਾ।
ਇਹ ਵਚਨ ਕਲਾਮ ਪਿਤਾ ਪਰਮੇਸ਼ਰ ਖੁਦਾ ਸਾਡੀ ਜ਼ਿੰਦਗੀ ਵਿੱਚ ਕੰਮ ਕਰੇ ਮੇਰੇ ਪਿਤਾ ਪਰਮੇਸ਼ਰ ਖੁਦਾ।
ਅੱਜ ਦਾ ਵਚਨ ਸਾਡੇ ਵਿੱਚੋਂ ਸਾਰੀਆਂ ਦੁੱਖ ਬਿਮਾਰੀਆਂ ਨੂੰ ਦੂਰ ਕਰਨ ਵਾਲਾ ਹੋਵੇ ਔਰ ਪਿਤਾ ਪਰਮੇਸ਼ਰ ਸਾਡੀ ਗਲੀ ਮੁਹੱਲੇ ਵਾਸਤੇ ਉੱਚੀ ਤਰੱਕੀ ਵਾਸਤੇ ਹੋਵੇ, ਸਾਡੇ ਪਰਿਵਾਰ ਦੀ ਉੱਚੀ ਤਰੱਕੀ ਵਾਸਤੇ ਹੋਵੇ, ਸਾਡੇ ਅੰਦਰੋਂ ਸਾਰੀਆਂ ਕਮੀਆਂ ਘਾਟੀਆਂ ਦੂਰ ਕੱਢ ਦੇਵੇ,
ਇਹ ਵਚਨ ਪਿਤਾ ਪਰਮੇਸ਼ਰ ਖੁਦਾ ਧੰਨਵਾਦ ਬਿਮਾਰੀਆਂ ਨੂੰ ਕੱਢਣ ਵਾਲਾ ਹੋਵੇ ਮੇਰੇ ਪਿਤਾ ਪਰਮੇਸ਼ਰ ਖੁਦਾ। ਖੁਦਾ ਸਾਡੇ ਸਾਰੇ ਘਰਾਣੇ ਵਾਸਤੇ, ਸਾਡੇ ਸਾਰੀ ਗਲੀ ਵਾਸਤੇ ਪਿਤਾ ਪਰਮੇਸ਼ਰ ਖੁਦਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਪਿਤਾ ਪਰਮੇਸ਼ਰ ਖੁਦਾ।
ਸਾਡੇ ਪਰਿਵਾਰ
ਤੇਰਾ ਧੰਨਵਾਦ,
ਸਾਡੇ ਸਰੀਰਾਂ ਨੂੰ ਚੰਗਾਈ ਦੇਵੇ
ਚੋਂ, ਸਾਡੇ ਮਹੱਲੇ ਚੋਂ
ਤੇਰਾ ਸ਼ੁਕਰ ਕਰਦੇ ਪਿਤਾ
ਪਿਤਾ ਪਰਮੇਸ਼ਰ।
ਜੋ ਵੀ ਕਮੀਆਂ ਨੇ, ਜੋ
ਜੋ
ਪਰਮੇਸ਼ਰ ਖੁਦਾ।
ਬਿਮਾਰੀਆਂ ਨੇ, ਯੀਸ਼ੂ ਤੇਰੇ ਨਾਮ 'ਚ ਕੈਂਸਲ ਕਰ ਦਿੰਦੇ ਆ ਪਿਤਾ ਪਰਮੇਸ਼ਵਰ।
ਬੀਪੀ ਦੇ ਚਾਰੇ ਦੁੱਖ ਬਿਮਾਰੀਆਂ ਦੇ ਵਿੱਚ ਸਾਰੇ ਕੈਂਸਲ ਕਰਦੇ ਆ ਮੇਰੇ ਪਿਤਾ ਪਰਮੇਸ਼ਰ, ਔਰ ਆਪਣੇ
ਔਰ
ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ।
ਦਾਸ ਤੇ ਵੱਡੀ ਕਿਰਪਾ ਕਰੋ, ਦਇਆ ਕਰੋ।
ਜੋ ਇੱਥੇ ਵੀ ਤੇਰਾ ਦਾਸ ਖੜੇ ਪਿਤਾ ਪਰਮੇਸ਼ਵਰ, ਤੇਰਾ ਪਹਿਰਾ ਉੱਤੇ ਹੋਵੇ, ਜੋ ਕਹੇ ਆਮੀਨ।
ਯਿਸੂ ਨਾਸਰੀ ਦੇ ਨਾਮ ਦੇ ਵਿੱਚ ਆਸ਼ੀਸ਼ ਤੇ ਬਰਕਤ ਮੰਗਦੇ ਹਾਂ, ਆਮੀਨ।
ਹਾਲੇਲੂਇਆ।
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 ਆਓ ਲੇਵੀਆਂ ਦੀ ਕਿਤਾਬ
ਹਾਂਜੀ।
ਛੱਬੀ ਅਧਿਆਏ ਉਹਦੀ ਨੌਂ ਆਇਤ ਨੂੰ ਪੜ੍ਹਾਂਗੇ।
ਹਾਂਜੀ। ਹਾਂਜੀ। और मैं तुम्हारी ओर कृपा दृष्टि रखूंगा
मैं तुम्हारी ओर कृपा दृष्टि रखूंगा।
और तुमको फलवंत करूंगा
ਕੀ ਕਰੂੰਗਾ? ਤੁਹਾਨੂੰ ਫਲਵੰਤ ਕਰੇਗਾ, ਤੁਹਾਨੂੰ ਵਧਾਵੇਗਾ।
ਫਲਵੰਤ ਕਰਾਂਗਾ। ਆਮੀਨ।
और बढ़ाऊंगा
ਔਰ ਬੜਾਊਗਾ ਔਰ ਤਗੜਾ ਕਰੂਗਾ।
और तुम्हारे संग अपनी वाचा को पूर्ण करूंगा।
ਔਰ तुम्हारे संग अपनी वाचा को पूर्ण करूंगा। ਹਾਲੇਲੂਇਆ।
Hallelujah, hallelujah,
hallelujah.
ਇਹ ਪਰਮੇਸ਼ਰ ਦਾ ਵਾਅਦਾ ਤੁਹਾਡੇ ਨਾਲ।
hallelujah.
Hallelujah.
ਉਹ ਕਹਿੰਦਾ ਜਿਹੜੀ ਮੈਂ ਤੁਹਾਡੇ ਨਾਲ ਵਾਚਾ ਬੰਨੀ ਹੈ, ਉਸ ਵਾਚਾ ਦੇ ਉੱਤੇ ਜੇ ਤੁਸੀਂ ਚੱਲੋਗੇ ਤੇ ਮੈਂ ਜਿਹੜੀ ਤੁਹਾਨੂੰ ਆਸ਼ੀਸ਼ ਦੇਣ ਦਾ ਵਾਅਦਾ ਕੀਤਾ ਏ, ਉਹ ਮੈਂ ਪੂਰਨ ਕਰਾਂਗਾ। ਆਮੀਨ।
आमीन।
ਆਮੀਨ।
ਹਾਲੇਲੂਇਆ।
हालेलुया।
ਹਾਲੇਲੂਇਆ।
ਔਰ ਕੀ ਨਹੀਂ ਕਰਨਾ ਅਸੀਂ? ਛੱਬੀ ਦੀ ਇੱਕ ਤੇ ਦੋ ਆਇਤ ਪੜਾਂਗੇ।
तुम अपने लिए मूर्तें ना बनाना
तुम अपने लिए मूर्तियां ना बनाना,
और ना कोई खोदी हुई मूरत
ਨਾ ਕੋਈ ਖੋਦੀ ਹੋਈ ਮੂਰਤ,
या लाट अपने लिए खड़ी करना।
ਨਾ ਲਾਟ ਜਿਹਨੂੰ ਤੁਸੀਂ ਜੋਤ ਕਹਿ ਦਿੰਦੇ ਹੋ। ਹਾਲੇਲੂਇਆ। ਨਾ ਉਹ ਖੜੀ ਕਰਨਾ,
हालेलुया। और ना अपने देश में दंडवत करने के लिए
ਨਾ ਆਪਣੇ ਦੇਸ਼ ਮੇਂ ਦੰਡਵਤ ਕਰਨੇ ਕੇ ਲਈ
दंडवत करने के लिए नक्शा नक्काशीदार पत्थर स्थापित करना,
ਨਕਸ਼ੇ ਦੀ ਧਾਰ ਕਿਸੇ ਪੱਥਰ ਨੂੰ ਖੜਾ ਕਰਨਾ।
क्योंकि मैं तुम्हारा परमेश्वर यहोवा हूं।
ਕਹਿੰਦਾ ਮੈਂ ਤੁਹਾਡਾ ਪਰਮੇਸ਼ਰ ਯਹੋਵਾ ਹੂੰ, ਕਿ ਤੁਸੀਂ ਮੇਰਾ ਵੀ ਪੱਥਰ, ਬੁੱਤ ਉਸ ਨਕਸ਼ੇ ਤੇ ਤਿਆਰ
ਨਹੀਂ ਬਣਾਉਣਾ।
ਨਹੀਂ ਕਰਨਾ।
ਨਾ ਆਕਾਸ਼ ਦੀਆਂ, ਕਹਿ ਰਿਹਾ, ਨਾ ਆਕਾਸ਼ ਦੇ ਸੂਰਿਆ ਦੀਆਂ, ਨਾ ਚੰਦਰਮੇ ਦੀਆਂ, ਨਾ ਘਿਸਰਨ ਵਾਲੇ ਦੀਆਂ, ਨਾ ਕਿਸੇ ਦੀਆਂ ਮੂਰਤਾਂ ਨੂੰ।
ਬਣਾ।
ਇਹ ਕੀ ਹੈ ਤੁਹਾਡੇ ਲਈ? ਅਪਰਾਧ ਹੈ।
ਅਪਰਾਧ।
ਇਹਨਾਂ ਨੂੰ ਦੰਡਵਤ ਕਰਨਾ ਤੁਹਾਡੇ ਲਈ ਕੀ ਹੈ?
ਅਪਰਾਧ।
ਅਪਰਾਧ ਹੈ। ਜੇ ਇਹ ਪੜ੍ਹਨਾ ਚਾਹੋ ਤੇ ਤੁਸੀਂ ਗੀਤਾ ਵਿੱਚ ਵੀ ਪੜ੍ਹ ਸਕਦੇ ਹੋ, ਗ੍ਰੰਥ ਸਾਹਿਬ 'ਚ ਵੀ ਪੜ੍ਹ ਸਕਦੇ ਹੋ, ਕੁਰਾਨ ਵਿੱਚ ਵੀ ਪੜ੍ਹ ਸਕਦੇ ਹੋ ਤੇ ਬਾਈਬਲ 'ਚ ਤੁਹਾਨੂੰ ਦੱਸ ਰਿਹਾ ਤੇ ਬੁੱਧ ਧਰਮ ਦਾ ਇਸ ਗੱਲ ਤੋਂ ਬਹੁਤ ਹੀ ਬਰਖਲਾਫ ਹੈ। ਹਾਲੇਲੂਇਆ।
ਹਾਲੇਲੂਇਆ।
ਮੈਂ ਇਹ ਪੰਜ ਗ੍ਰੰਥਾਂ ਬਾਰੇ ਜਾਣਦਾ ਕੁਛ, ਪਰ ਮੇਨ ਜਿਹੜੀ ਚੀਜ਼ ਪ੍ਰਭੂ ਯਿਸੂ ਮਸੀਹ ਦਾ ਪਿਤਾ ਯਹੋਵਾ ਕਹਿ ਰਿਹਾ ਹੈ, ਜਿਹਨੇ ਆਪਣਾ ਪੁੱਤਰ ਸਾਡੇ ਲਈ, ਸਾਨੂੰ ਇਹਨਾਂ ਚੀਜ਼ਾਂ ਤੋਂ ਵਰਜਣ ਦੇ ਲਈ ਉਹਨੇ ਕਤਰਾ ਕਤਰਾ ਲਹੂ ਵਹਾਤਾ।
ਹਾਲੇਲੂਇਆ।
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 ਅੱਜ ਬਹੁਤ ਸਾਰੇ ਲੋਕ ਕੀ ਕਰਦੇ ਨੇ? ਪ੍ਰਭੂ ਯਿਸੂ ਮਸੀਹ ਦੀ ਸਲੀਬ ਬਣਾਉਂਦੇ ਆ, ਮੂਰਤ ਬਣਾਉਂਦੇ ਆ, ਉਹਦੇ ਤੇ ਯਿਸੂ ਮਸੀਹ ਨੂੰ ਟੰਗਿਆ ਹੋਇਆ ਦਿਖਾਉਂਦੇ ਆ। ਗਲਤ ਹੈ, ਗਲਤ ਹੈ। ਉਹ ਅੱਜ ਵੀ ਯਿਸੂ ਮਸੀਹ ਨੂੰ ਮਰਿਆ ਸਮਝ ਰਹੇ ਨੇ। ਹਾਲੇਲੂਇਆ। ਉਹ ਅੱਜ ਵੀ ਉਹਨੂੰ ਸਲੀਬ ਤੇ ਟੰਗਿਆ ਸਮਝ ਰਹੇ ਨੇ। ਹਾਲੇਲੂਇਆ। ਇਹ ਪਾਪਾਂ ਦਾ ਪਾਪ ਕੀ ਮਹਾਪਾਪ ਹੈ। ਹਾਲੇਲੂਇਆ। ਮੇਰੇ ਕੋਲ ਵੀ ਇਹ ਇੱਕ ਵਾਰ ਇੱਕ ਪਾਸਟਰ ਦੁਆਰਾ ਹੋ ਗਿਆ। ਅਸੀਂ ਕੁਝ ਛਪਾਈਆਂ ਤੇ ਉਹਨੇ ਇਹ ਛਪਾ ਕੇ ਲਿਆਂਦੀ ਫੋਟੋ ਜਿਹੜੀਆਂ ਵੰਡੀਆਂ ਸੀ। ਹਾਲੇਲੂਇਆ। ਔਰ ਮੈਂ ਉਹ ਜਿੰਨਾ ਜਿੰਨਾ ਘਰਾਂ ਵਿੱਚ ਗਿਆ, ਉੱਥੋਂ ਮੈਂ ਦੁਬਾਰਾ ਚੁਕਵਾਈਆਂ ਤੇ ਜਲ ਪ੍ਰਵਾਹ ਕਰਵਾਇਆ।
ਹਾਲੇਲੂਇਆ।
ਹਾਲੇਲੂਇਆ। ਜੇ ਤੁਹਾਨੂੰ ਵੀ ਕਿਤੇ ਇਦਾਂ ਦੀ ਫੋਟੋ ਨਜ਼ਰ ਆਵੇ ਜਾਂ ਤੁਸੀਂ ਘਰ ਵਿੱਚ ਕਿਤੇ ਰੱਖੀ ਹੋਵੇ, ਉਹਨੂੰ ਜਲ ਪ੍ਰਵਾਹ ਕਰ।
ਹਾਲੇਲੂਇਆ।
ਉਹ ਯਿਸੂ ਮਸੀਹ ਹੁਣ ਸਲੀਬ ਤੇ ਨਹੀਂ ਹੈ।
ਨਹੀਂ।
ਯਿਸੂ ਮਸੀਹ ਹੁਣ ਸਲੀਬ ਤੇ ਨਹੀਂ ਹੈ, ਕਿਉਂਕਿ ਜੇ ਅਸੀਂ ਉਹਨੂੰ ਅੱਜ ਵੀ ਸਲੀਬ ਤੇ ਰੱਖਿਆ ਹੋਇਆ ਹੈ, ਜਿਨ੍ਹਾਂ ਨੇ ਵੀ ਉਹਨੂੰ ਦੁੱਖ ਦੇ ਰਹੇ ਨੇ,
ਸਲੀਬ ਤੇ ਨਹੀਂ ਹੈ।
ਸਹੀ।
ਉਹਦਾ ਨਾਂ ਕਹਿਣਾ ਮੰਨ ਕੇ ਉਹਨੂੰ ਸਲੀਬ ਤੇ ਰੱਖ ਰਹੇ ਨੇ, ਉਹਨੂੰ ਦੁੱਖ ਦੇ ਰਹੇ ਨੇ। ਇਹ ਜਿਹੜੀਆਂ ਪਰਮੇਸ਼ਰ ਦੇ ਹੁਕਮ ਨੇ, ਇਹਨਾਂ ਨੂੰ ਅਸੀਂ ਮੰਨਣਾ ਔਰ ਲੋਕਾਂ ਨੂੰ ਸਿਖਾਣਾ ਹੈ ਕਿ ਅਸੀਂ ਕੀ ਸਿਖਾਉਂਦੇ ਹਾਂ ਲੋਕਾਂ ਨੂੰ ਕਿ ਪ੍ਰਭੂ ਯਿਸੂ ਮਸੀਹ ਤੀਸਰੇ ਦਿਨ ਮੁਰਦਿਆਂ ਚੋਂ ਮੁਰਦਿਆਂ ਚੋਂ ਫਿਰ ਉਹਨੂੰ ਅਸੀਂ ਸਲੀਬ ਤੇ ਕਿਵੇਂ ਦਿਖਾ ਸਕਦੇ ਹਾਂ?
ਜੀ ਉੱਠਿਆ। ਜੀ ਉੱਠਿਆ।
ਹਾਲੇਲੂਇਆ। ਜਿੱਥੇ ਵੀ ਤੁਸੀਂ ਇਸ ਗੱਲ ਨੂੰ ਪ੍ਰਚਾਰ ਕਰੋ, ਵੇਖੋ, ਉੱਥੇ ਫੌਰਨ ਇਸ ਗੱਲ ਦਾ ਪ੍ਰਚਾਰ ਜ਼ਰੂਰ ਕਰਨਾ ਕਿ ਪ੍ਰਭੂ ਯਿਸੂ ਮਸੀਹ ਕੁਝ ਘੰਟਿਆਂ ਦੇ ਲਈ ਸਲੀਬ ਤੇ ਚੜ੍ਹਿਆ।
ਹਾਲੇਲੂਇਆ।
ਉਹਨੂੰ ਕੋਈ ਉਤਾਰਨ ਨਹੀਂ ਗਿਆ, ਉਹ ਆਪ ਉਤਰਿਆ ਹੈ।
ਹਾਲੇਲੂਇਆ।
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 ਔਰ ਉਹਨੂੰ ਸੋਹਣੇ ਮਿਹਣੇ ਕੱਪੜੇ ਵਿੱਚ ਲਵੇਟ ਕੇ, ਅਸੀਂ ਅੰਜੀਲਾਂ 'ਚ ਪੜ੍ਹ ਸਕਦੇ ਹਾਂ, ਉਹਨੂੰ ਕਬਰ ਵਿੱਚ ਦਫਨਾ ਦਿੱਤਾ।
ਹਾਲੇਲੂਇਆ।
ਪਰ ਤੀਸਰੇ ਦਿਨ ਮੁਰਦਿਆਂ ਚੋਂ ਜੀ ਉੱਠਿਆ।
ਜੀ ਉੱਠਿਆ।
ਤੇ ਨੌ ਆਇਤ ਵਿੱਚੋਂ ਕੀ ਕਹਿੰਦਾ? ਮੈਂ ਤੁਹਾਨੂੰ ਫਲਵੰਤ ਕਰਾਂਗਾ।
ਹਾਲੇਲੂਇਆ।
ਜੇ ਅੱਜ ਉਹ ਜਿਉਂਦਾ ਏ, ਤੁਹਾਨੂੰ ਤਾਂ ਕਹਿ ਰਿਹਾ ਕਿ ਮੈਂ ਫਲਵੰਤ ਕਰਾਂਗਾ।
ਹਾਲੇਲੂਇਆ। ਹਾਲੇਲੂਇਆ।
ਕਹਿੰਦਾ ਮੇਰੇ ਕੁਝ ਹੁਕਮ ਨੇ, ਉਹਨਾਂ ਹੁਕਮਾਂ ਨੂੰ ਮੰਨਣਾ ਹੈ ਤੁਸੀਂ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਇੱਕ ਆਇਤ ਅਸੀਂ ਹੋਰ ਪੜਾਂਗੇ।
ਦੋ ਨੰਬਰ।
ਯੂਸਫ ਇਹ ਯਸ਼ਾਇਆ।
ਹਾਂਜੀ, ਕਿੰਨਾ?
ਯਸ਼ਾਇਆ ਦੀ ਉਨਾਹਠ ਦੀ ਇੱਕੀ।
यहोवा ये कहता है,
यहोवा ये कहता है,
जो वाचा मैंने उनसे बांधी है,
ਜੋ ਵਾਚਾ, ਵਾਚਾ ਕੀ? ਜੋ ਕਾਨੂੰਨ ਸੋ ਮੈਂ ਬੋਲ ਦਿੱਤਾ, ਕਹਿੰਦਾ ਉਹ ਤੁਹਾਡੇ ਨਾਲ ਬੰਧੀ ਹੈ,
वो वह ये है
वो ये है
कि मेरा आत्मा तुझ पर ठहरा है।
मेरा आत्मा तुझ पर ठहरा है। ਹਾਲੇਲੂਇਆ।
ਹਾਲੇਲੂਇਆ।
ਪਹਿਲੀ ਵਾਰੀ ਆਤਮਾ ਇੱਕ ਸੌ ਵੀਹ ਲੋਕਾਂ ਦੇ ਠਹਿਰਿਆ ਪਤਰਸ ਦੁਆਰਾ।
ਹਾਲੇਲੂਇਆ।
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 ਫਿਰ ਪਤਰਸ ਨੇ ਜਦੋਂ ਕਰਨੇਲੁਸ ਦੇ ਕੀਤੀ, ਉੱਥੇ ਆਤਮਾ ਠਹਿਰਿਆ ਤੇ ਉਹ ਤਿੰਨ ਹਜ਼ਾਰ ਲੋਕਾਂ ਨੇ ਬਪਤਿਸਮਾ ਲਿਆ। ਹਾਲੇਲੂਇਆ।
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 ਕਹਿੰਦਾ ਮੇਰਾ ਆਤਮਾ ਤੁਹਾਡੇ ਉੱਤੇ ਠਹਿਰਾ।
और अपने वचन जो मैंने तेरे मुंह में डाले हैं,
ਜੋ ਵਚਨ ਕਹਿੰਦਾ ਤੇਰੇ ਮੂੰਹ ਵਿੱਚ ਮੈਂ ਪਾਏ ਨੇ, अब से लेकर
अब से लेकर सर्वदा तक वह तेरे मुंह से,
ਹਾਂਜੀ, ਦੁਬਾਰਾ ਪੜ੍ਹੀਏ।
अब से लेकर सर्वदा तक वह तेरे
अब से लेकर ਸਰਵਦਾ ਤੱਕ ਦਾ ਮਤਲਬ ਸਦਾ ਤੱਕ, ਸੰਦੀਪਕ ਕਾਲ ਤੱਕ, ਤੁਹਾਡੇ ਮਰਨ ਤੋਂ ਬਾਅਦ ਵੀ।
ਤੇਰੇ ਮੂੰਹ ਸੇ
ਹਾਲੇਲੂਇਆ।
हालेलुया। तेरे मुंह से और तेरे पुत्रों
ਤੇਰੇ ਮੂੰਹ ਸੇ ਔਰ ਤੇਰੇ ਪੁੱਤਰੋਂ ਔਰ ਤੇਰੇ ਪੋਤਰੇ ਪੋਤੀਆਂ
और तेरे पोतों के मुंह से भी कभी ना हटेंगे।
ਤੇਰੇ ਵੀ ਕਭੀ ਨਾ ਹਟेंगे।
ਹਾਲੇਲੂਇਆ। ਹਟेंगे।
ਹਾਲੇਲੂਇਆ।
ਹਾਲੇਲੂਇਆ।
ਇਹ ਜਿਹੜਾ ਵੈ ਮੈਂ ਅੱਜ ਤੁਹਾਨੂੰ ਸਿਖਾ ਰਿਹਾ, ਤੁਸੀਂ ਆਪਣੇ ਬੱਚਿਆਂ ਨੂੰ, ਪੋਤੇ ਪੋਤੀਆਂ ਨੂੰ ਸਿਖਾ ਦਿਓ। ਹਾਲੇਲੂਇਆ।
ਹਾਲੇਲੂਇਆ।
ਜਿਸ ਤਰ੍ਹਾਂ ਵੇਖੋ ਮੇਰਾ ਪੋਤਰਾ ਬੈਠਾ ਸਿੱਖ ਰਿਹਾ ਨਾ, ਮੈਂ ਆਪਣੇ ਪੋਤੇ ਪੋਤੇ ਨਾ, ਉਹ ਕਹਿੰਦਾ ਮੈਂ ਤੁਹਾਡੇ ਪੋਤੇ ਪੋਤੀਆਂ ਦੇ ਮੂੰਹ ਚੋਂ ਵੀ ਸੁਣਨਾ
ਪਸੰਦ ਕਰਾਂਗਾ।
ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਤੁਹਾਡੇ ਪੋਤਿਆਂ ਪੋਤੀਆਂ ਤੱਕ ਆਸ਼ੀਸ਼ ਦੇ ਰਿਹਾ।
ਆਮੀਨ।
ਪਰਮੇਸ਼ਵਰ ਤੁਹਾਡੀਆਂ ਵੱਡੀਆਂ ਬਰਕਤਾਂ ਤੁਹਾਨੂੰ ਦੇ ਰਿਹਾ।
ਆਮੀਨ।
ਪਰ ਕਦੋਂ? ਕਹਿੰਦਾ ਜਦੋਂ ਤੁਸੀਂ ਮੇਰੇ ਵੱਲ ਆਓਗੇ। ਉਹ ਕਹਿੰਦਾ ਹੇ ਭਾਰ ਥੱਲੇ ਦੱਬਿਓ, ਬੋਝ ਥੱਲੇ ਦੱਬਿਓ, ਭਾਰੀ ਜੁੱਲੇ ਵਾਲਿਓ, ਮੇਰੇ ਕੋਲੇ ਆਓ, ਮੈਂ ਤੁਹਾਡਾ ਜੁੱਲਾ ਹਲਕਾ ਕਰ ਦਾਂਗਾ, ਤੁਹਾਨੂੰ ਆਰਾਮ ਦਵਾਂਗਾ।
ਕਰ ਦਵਾਂਗਾ। ਆਮੀਨ।
ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਵਰ ਕਹਿੰਦਾ ਜੋ ਮੇਰੇ ਪਿੱਛੇ ਚੱਲੇਗਾ, ਮੇਰੇ ਪਿੱਛੇ ਕਹਿ ਰਿਹਾ ਪ੍ਰਭੂ, ਮੈਂ ਨਹੀਂ ਕਹਿ ਰਿਹਾ, ਮੇਰੇ ਪਿੱਛੇ ਚੱਲੇਗਾ ਉਹ ਅਨੰਤ ਜੀਵਨ ਪਾਏਗਾ, ਉਹ ਸਵਰਗ ਦਾ ਜੀਵਨ ਪਾਏਗਾ।
ਪਾਰਸਲ ਆਇਆ, ਪਾਰਸਲ ਆਇਆ ਭਾਈ।
ਹਾਲੇਲੂਇਆ। ਧੰਨਵਾਦ ਕਰਦੇ ਹਾਂ ਪ੍ਰਭੂ ਦਾ।
ਹਾਲੇਲੂਇਆ।
ਆਓ ਇਸ ਦੇ ਅੱਗੇ ਅਸੀਂ ਪਰਮੇਸ਼ਰ ਦਾ ਵਚਨ ਪੜਾਂਗੇ, ਲੇਵੀਆਂ।
ਹਾਂਜੀ।
ਤਿੰਨ ਆਇਤ ਨੂੰ ਪੜ੍ਹਾਂਗੇ।
यदि तुम मेरी विधियों पर चलो
ਯਦੀ ਤੁਸੀਂ ਮੇਰੇ ਕਾਨੂੰਨਾਂ ਤੇ ਚਲੋ
और मेरी आज्ञाओं को मानकर उनका पालन करो।
ਮੇਰੀ ਆਗਿਆ ਨੂੰ ਮਾਨ ਕਰ ਉਸਕਾ ਪਾਲਣ ਕਰੋ। ਹਾਲੇਲੂਇਆ।
ਹਾਲੇਲੂਇਆ।
ਇਹ ਨਹੀਂ ਕਿ ਆਗਿਆ ਮੰਨ ਲਈ ਹੈ, ਹਾਂ ਜੀ ਅਸੀਂ ਕਰਾਂਗੇ। ਬਹੁਤ ਸਾਰੇ ਲੋਕ ਕਹਿੰਦੇ ਅਸੀਂ ਕਰਾਂਗੇ ਜੀ।
ਕਰਦੇ ਹਾਂ।
ਕਰਨਾ ਪੈਣਾ ਹੈ। ਜੇ ਤੁਸੀਂ ਮਨ 'ਚ ਠਾਣ ਲਿਆ ਨਾ ਕਿ ਅਸੀਂ ਰੋਟੀ ਤਾਂ ਖਾਣੀ ਆ ਪਹਿਲਾਂ ਪਾਸਟਰ ਨੂੰ ਖਵਾ ਕੇ, ਤਾਂ ਪਹਿਲਾਂ ਪਾਸਟਰ ਨੂੰ ਖਵਾਓ। ਜੇ ਅਸੀਂ ਮਨ 'ਚ ਠਾਣ ਲਿਆ ਨਾ ਕਿ ਅਸੀਂ ਆਹ ਦਾਨ ਦੇਣਾ ਹੈ, ਦੇਣਾ। ਦੇਖੋ, ਹਿੰਦੂ ਧਰਮ ਦੇ ਵਿੱਚ ਕਰਨ ਆਪਣੇ ਸਰੀਰ ਨੂੰ ਵੀ ਜਲਾ ਕੇ ਦੇ ਲਿਆ ਸੀ। ਉਸ ਤੋਂ ਵੱਡਾ ਇੱਕ ਹੋਰ ਆ ਗਿਆ ਵਿਕਰਮਦਿੱਤ, ਉਹਨੇ ਵੀ ਇਹ ਕੰਮ ਕੀਤਾ। ਪਰ ਤੁਸੀਂ ਇਹ ਕਿਉਂ ਨਹੀਂ ਕਰਦੇ? ਆਪਣੇ ਵਾਚਾ ਨੂੰ ਕਿਉਂ ਨਹੀਂ ਪਰਮੇਸ਼ਰ ਜੀ ਨੂੰ ਮੰਨਦੇ? ਜਦੋਂ ਤੁਸੀਂ ਪਰਮੇਸ਼ਰ ਦੇ ਵਾਚਾ ਨੂੰ ਮੰਨੋਗੇ, ਬਾਹਰ ਕੀ? ਹਾਲੇਲੂਇਆ।
ਹਾਲੇਲੂਇਆ।
ਪਰਮੇਸ਼ਰ ਦੇ ਵਾਚਾ ਨੂੰ, ਇਹ ਸ਼ੈਤਾਨ ਹੈ ਜਿਹੜਾ ਤੁਹਾਨੂੰ ਪਰੇ ਨੂੰ ਕਰ ਦਿੰਦਾ। ਹਾਲੇਲੂਇਆ। ਪਰਮੇਸ਼ਵਰ ਕੀ ਕਰਦਾ? ਚੁੰਡੀ ਵੱਢ ਦਿੰਦਾ ਨਿਆਣੇ ਦੇ ਆ ਕੇ ਸ਼ੈਤਾਨ, ਤੇ ਤੁਹਾਡਾ ਧਿਆਨ ਨੂੰ ਪਰੇ ਕਰ ਦਿੰਦਾ। ਹਾਲੇਲੂਇਆ।
ਹਾਲੇਲੂਇਆ।
ਸਾਡਾ ਧਿਆਨ ਨਾ ਭਟਕੇ, ਸਾਡਾ ਚਾਰ ਆਇਤ ਨੂੰ ਪੜ੍ਹੀਏ।
ध्यान ना भटके। तो मैं तुम्हारे लिए समय समय पर मेंह बरसाऊंगा।
ਸਮੇਂ ਸਮੇਂ ਪਰ ਮੀਂਹ ਬਰਸਾਊਂਗਾ। ਆ ਮੀਂਹ ਨਹੀਂ ਜਿਹੜਾ ਹੁਣ ਪੈ ਰਿਹਾ, ਆਸ਼ੀਸ਼ ਦਾ ਮੀਂਹ ਕਹਿ ਰਿਹਾ ਉਹ। ਸਮੇਂ ਸਮੇਂ ਤੇ ਜੇ ਤੁਹਾਨੂੰ ਕਣਕ ਵੇਲੇ ਲੋੜ ਹੈ ਤੇ ਕਣਕ ਵੇਲੇ ਬਰਸਾਏਗਾ, ਜੇ ਤੁਹਾਨੂੰ ਝੋਨੇ ਵੇਲੇ, ਜੌਆਂ ਵੇਲੇ, ਜਵਾਰ ਵੇਲੇ ਆ ਤੇ ਉਹ ਵਸਾਏਗਾ, ਔਰ ਜੇ ਤੁਹਾਨੂੰ ਘਰ ਦੀਆਂ ਆਸ਼ਾ ਵਾਸਤੇ ਤੇ ਅੰਬਰ ਤੋਂ ਉਹ ਮੀਂਹ ਬਰਸਾਏਗਾ। ਆਪਣੇ ਆਕਾਸ਼ ਦੀਆਂ ਖਿੜਕੀਆਂ ਖੋਲ ਕੇ ਤੁਹਾਡੇ ਉੱਤੇ ਪਵਿੱਤਰ ਆਤਮਾ ਦਾ ਮੀਂਹ ਹਾਂਜੀ।
बरसाएगा। तथा भूमि अपनी उपज उपजाएगी और मैदान के वृक्ष अपने अपने फल दिया करेंगे।
ਹਾਂਜੀ। ਮੈਦਾਨ ਦੇ ਵ੍ਰਿਕਸ਼ ਆਪਣੇ ਆਪਣੇ ਫਲ, ਅਮਰੂਦ ਆਪਣਾ ਫਲ ਦੇਗਾ, ਅੰਬ ਆਪਣਾ ਫਲ ਦੇਗਾ, ਅੰਗੂਰ ਆਪਣਾ ਫਲ ਦੇਗਾ। ਇਸੇ ਤਰ੍ਹਾਂ ਤੁਸੀਂ ਵੀ ਆਪਣੇ ਆਪਣੇ ਫਲ ਦਿਓ। ਹਾਲੇਲੂਇਆ।
ਹਾਲੇਲੂਇਆ।
ਜੋ ਬੀਜਿਆ ਉਹੀ ਵੱਢ ਸਕਦੇ ਹੋ, ਜੋ ਮੰਗਿਆ ਉਹੀ ਪਾ ਸਕਦੇ ਹੋ। ਜੇ ਮੰਗਣ ਦੇ ਵੇਲੇ ਅਸੀਂ ਵਫਾਦਾਰ ਰਹੀਏ, ਮੰਗਣ ਦੇ ਵੇਲੇ ਪਰਮੇਸ਼ਰ ਦੇ ਨਾਲ ਸਾਡੀ ਵਾਚਾ ਸਹੀ ਹੋਵੇ। ਪਰਮੇਸ਼ਰ ਕਹਿੰਦਾ ਮੈਂ ਤੁਹਾਨੂੰ ਵਾਚਾ ਬੰਨ੍ਹ ਦਿਆਂ, ਤੇ ਅਸੀਂ ਵੀ ਪਰਮੇਸ਼ਰ ਨਾਲ ਵਾਚਾ ਬੰਨ੍ਹੀਏ ਕਿ ਅਸੀਂ ਸਵੇਰ ਉੱਠ ਕੇ ਇਹ ਕੰਮ ਤੇਰਾ ਕਰਾਂਗੇ, ਫੇਰ ਮੰਜੇ ਤੋਂ ਉੱਠਾਂਗੇ।
ਮੰਜੇ ਤੋਂ ਉੱਠ ਕੇ ਅਸੀਂ ਤੇਰੇ ਕੰਮ ਨੂੰ ਪਹਿਲਾਂ ਕਰਾਂਗੇ ਔਰ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਪ੍ਰਾਰਥਨਾ 'ਚ ਬੈਠਾਂਗੇ, ਆਪਣੇ ਪਤੀ ਨੂੰ ਬੈਠਾਂਗੇ, ਆਪਣੀ ਵਾਈਫ ਨੂੰ ਬੈਠਾਂਗੇ।
ਯੈਸ। ਯੈਸ।
ਹਾਲੇਲੂਇਆ।
ਹਾਲੇਲੂਇਆ।
ਔਰ ਤੁਹਾਡੀ ਇਹ ਵਾਚਾ ਹੈ ਪਰਮੇਸ਼ਰ ਦੇ ਨਾਲ। ਜਦ ਅਸੀਂ ਜਨਮ ਲਿਆ ਤੇ ਪਰਮੇਸ਼ਰ ਨਾਲ ਸਾਡੀ ਇਹ ਵਾਚਾ ਹੋਈ ਹੈ, ਅਸੀਂ ਤੇਰੇ ਨਾਮ ਨੂੰ ਜਪਾਂਗੇ, ਅਸੀਂ ਦੁਪਹਿਰ ਵੇਲੇ ਤੇਰੇ ਨਾਮ ਨੂੰ ਜਪਾਂਗੇ, ਅਸੀਂ ਸ਼ਾਮ ਨੂੰ ਤੇਰੇ ਵੇਲੇ ਨਾਮ ਨੂੰ ਜਪਾਂਗੇ।
ਹਾਲੇਲੂਇਆ।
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 ਅੱਜ ਲੋਕ ਚਪਿਆ ਕਰਦੇ ਨੇ, ਤੁਸੀਂ ਦੁਪਿਆ ਵੀ ਨਹੀਂ ਕਰਦੇ। ਹਾਲੇਲੂਇਆ।
ਹਾਲੇਲੂਇਆ।
ਚਪਿਆ ਕਿਹਨੂੰ ਕਿਹਾ ਗਿਆ ਏ? ਚਾਰ ਘੰਟੇ ਦੀ ਪ੍ਰਾਰਥਨਾ ਨੂੰ। ਹਾਲੇਲੂਇਆ। ਚਾਰ ਘੰਟੇ ਦੀ ਜਿਹੜੀ ਪ੍ਰਾਰਥਨਾ ਏ, ਬਾਰਾਂ ਵਜੇ ਤੋਂ ਬਾਅਦ ਜਦੋਂ ਵੀ ਤੁਹਾਡੀ ਜਾਗ ਖੁੱਲੇ ਉਦੋਂ ਕਰੋ। ਹਾਲੇਲੂਇਆ।
ਹਾਲੇਲੂਇਆ।
ਚਾਰ ਘੰਟੇ ਪ੍ਰਾਰਥਨਾ ਹੋ ਗਈ।
ਹੋ ਗਏ।
ਫੇਰ ਤੁਸੀਂ ਉਸ ਤੋਂ ਬਾਅਦ ਜਦੋਂ ਸਵੇਰੇ ਉੱਠੋ, ਦੁਪਹਿਰ ਦੇ ਵੇਲੇ ਉਦੋਂ ਪ੍ਰਾਰਥਨਾ ਕਰੋ। ਹਾਲੇਲੂਇਆ।
ਹਾਲੇਲੂਇਆ।
ਫੇਰ ਤੁਸੀਂ ਸ਼ਾਮ ਦੀ ਪ੍ਰਾਰਥਨਾ ਕਰੋ, ਫਿਰ ਰਾਤ ਨੂੰ ਸੌਣ ਲੱਗਿਆ ਕਰੋ। ਕਿੰਨੇ ਘੰਟੇ ਪ੍ਰਾਰਥਨਾ ਹੋ ਗਈ?
ਚਾਰ ਘੰਟੇ।
ਨਹੀਂ ਜੀ, ਤੁਸੀਂ ਤਾਂ ਤੁਹਾਡਾ ਤਾਂ ਦਿਮਾਗ ਨਹੀਂ ਕੰਮ ਕਰਦਾ। ਸੋਲਾਂ ਘੰਟੇ, ਚਾਰ ਚਾਰ ਅੱਠ, ਚਾਰ ਬਾਰਾਂ, ਚਾਰ ਸੋਲਾਂ ਘੰਟੇ।
ਹਾਂ।
ਸੋਲਾਂ ਘੰਟੇ ਜਦੋਂ ਤੁਹਾਡਾ ਪਰਮੇਸ਼ਰ ਦੇ ਨਾਲ ਗੱਲਾਂ ਬਾਤਾਂ ਹੋ ਗਈਆਂ, ਤੁਹਾਡੇ ਕੋਲ ਬਚੇ ਕਿੰਨੇ? ਅੱਠ ਘੰਟੇ।
ਅੱਠ ਘੰਟੇ।
ਅੱਠ ਘੰਟੇ।
ਹਨਾ, ਅੱਠ ਘੰਟੇ ਤੁਹਾਡੇ ਵਾਸਤੇ ਆਪਣੇ ਸਰੀਰ ਨੂੰ ਆਰਾਮ ਦੇਣ ਵਾਸਤੇ। ਹਾਲੇਲੂਇਆ।
ਹਾਲੇਲੂਇਆ।
ਜੇ ਅਸੀਂ ਸੋਲਾਂ ਨਹੀਂ ਕਰ ਸਕਦੇ, ਅਸੀਂ ਅੱਠ ਘੰਟੇ ਦਾ ਕਰੀਏ। ਸਾਡੇ ਕੋਲੇ ਸਮਾਂ ਨਹੀਂ ਹੈਗਾ ਕੰਮ ਤੋਂ। ਸ਼ਦਰਕ, ਮਸ਼ੀਕ, ਅਬਦੋ ਨੇ ਬਲਦੀ ਅੱਗ ਦੇ ਵਿੱਚ ਵੀ ਪ੍ਰਾਰਥਨਾ ਕੀਤੀ। ਹਾਲੇਲੂਇਆ। ਦਾਨੀਏਲ ਨੇ ਸ਼ੇਰਾਂ ਦੇ ਘੋਲਣੇ 'ਚ ਵੀ ਪ੍ਰਾਰਥਨਾ ਕੀਤੀ। ਹਾਲੇਲੂਇਆ। ਪਰਮੇਸ਼ਰ ਨੇ ਸਲੀਬ ਦੇ ਉੱਤੇ ਵੀ ਪ੍ਰਾਰਥਨਾ ਕੀਤੀ। ਹਾਲੇਲੂਇਆ।
ਹਾਲੇਲੂਇਆ।
ਇਹਨਾਂ ਚੀਜ਼ਾਂ ਵੱਲ ਵੇਖੋ, ਫਿਰ ਵੇਖੋ ਤੁਹਾਡੀ ਜ਼ਿੰਦਗੀ ਦੇ ਲੁਤਫ਼ ਕੀ ਆਉਂਦਾ। ਫਿਰ ਤੁਹਾਡੇ ਚੁਟਕੀ ਮਾਰੇ ਤੇ ਸ਼ੈਤਾਨ ਐ ਭੱਜਣਾ।
ਹਾਲੇਲੂਇਆ।
ਤੇ ਜਦੋਂ ਤੁਸੀਂ ਵੇਖਿਆ ਪਹਿਲੇ ਵਾਲੇ ਕੰਮ ਕਰਨ ਲੱਗੇ, ਜਿਹੜੀਆਂ ਪਹਿਲੀਆਂ ਦੋ ਆਇਤਾਂ ਆਪਣੀਆਂ ਛੱਬੀ ਦੀਆਂ, ਤੇ ਤੁਹਾਡੀ ਸਾਰੀ ਮਿਹਨਤ ਕੀਤੀ, ਪ੍ਰਾਰਥਨਾ ਕੀਤੀ, ਮਿੱਟੀ ਮਿੱਟੀ ਹੋ ਗਈ। ਜਾਨ ਵੀ ਚਲੀ ਜਾਏ, ਇੰਨੇ ਇੰਨੇ ਟੋਟੇ ਟੋਟੇ ਵੀ ਹੋ ਜਾਓ, ਪਰ ਮੂਰਤ ਅੱਗੇ ਝੁਕਣਾ ਨਹੀਂ।
ਨਹੀਂ।
ਮੂਰਤ ਅੱਗੇ ਝੁਕਣਾ ਨਹੀਂ।
ਝੁਕਣਾ ਨਹੀਂ।
ਝੁਕਣ ਵਾਲਿਆਂ ਨੂੰ ਟੌਂਚ ਮਾਰਨੀ ਹੈ। ਨਾ ਤੇ ਇਹ ਖਾਂਦੇ ਨੇ, ਨਾ ਇਹ ਪੀਂਦੇ ਨੇ, ਨਾ
ਨਾ ਇਹ ਵੇਖਦੇ ਆ,
ਨਾ ਵੇਖਦੇ ਆ, ਨਾ
ਇਹ ਵੇਖਦੇ ਆ, ਨਾ ਇਹ
ਨਾ ਇਹ ਸੁਣਦੇ ਆ।
ਸੁੰਘਦੇ ਆ, ਸੁੰਘਦੇ ਆ।
ਚੱਲਦੇ ਆ, ਨਾ ਫਿਰਦੇ। ਇਹਨਾਂ ਨੂੰ ਆਪਣੇ ਕੁੱਛੜ ਚੁੱਕੀ ਫਿਰਦੇ ਹੋ।
ਹਾਲੇਲੂਇਆ।
ਬਾਈਬਲ ਚੋਂ ਇਹ ਤੁਹਾਨੂੰ ਕੀ ਆਸ਼ੀਸ਼ ਦੇਣਗੇ? ਇਹ ਤਾਂ ਖੁਦ ਆਸ਼ੀਸ਼ ਮੰਗਦੇ ਨੇ। ਅੱਜ ਇੱਕ ਥੋੜਾ ਜਿਹਾ ਮੀਂਹ ਆਇਆ ਤੇ ਕਿਵੇਂ ਰੁੜਦੇ ਫਿਰਦੇ ਨੇ।
ਹਾਲੇਲੂਇਆ। ਪਏ।
ਹਾਲੇਲੂਇਆ।
हालेलुया।
ਹਾਲੇਲੂਇਆ।
ਰੁੜਦੇ ਫਿਰਦੇ ਨੇ।
हालेलुया।
ਕੀ ਇਹ ਉਹੀ ਹੈ ਜਿਨ੍ਹਾਂ ਨੂੰ ਤੁਸੀਂ ਮੱਥੇ ਟੇਕਦੇ ਹੋ ਤੇ ਮੁੜ ਕੇ ਜਾ ਕੇ ਪਾਣੀ ਵਿੱਚ ਸੁੱਟ ਆਉਂਦੇ?
ਸੁੱਟ ਦਿੰਦੇ ਹੋ।
ਹਾਲੇਲੂਇਆ।
ਹਾਲੇਲੂਇਆ।
ਇਹ ਉਹੀ ਹੈ ਜਿਨ੍ਹਾਂ ਨੇ ਜਨਾਨੀ ਵਾਸਤੇ ਲੜਾਈ ਕੀਤੀ ਹੈ। ਹਾਲੇਲੂਇਆ।
ਹਾਲੇਲੂਇਆ।
ਇਹਨਾਂ ਚੀਜ਼ਾਂ ਨੂੰ ਦੱਸਣ ਲੱਗਿਆ ਕਦੇ ਘਬਰਾਓ ਨਾ, ਮੈਂ ਸ਼ਰੇਆਮ ਬੋਲਦਾ, ਲਾਈਵ ਬੋਲਦਾ।
ਹਾਂ।
ਇਸ ਕਰਕੇ ਪਰਮੇਸ਼ਰ ਦਾ ਵਚਨ ਛੇ ਆਇਤ ਨੂੰ ਪੜਾਂਗੇ।
और मैं तुम्हारे देश में सुख चैन दूंगा।
ਤੁਹਾਡੇ ਦੇਸ਼ ਵਿੱਚ ਸੁੱਖ ਚੈਨ ਦੇਵੇਗਾ। ਜਦ ਤੁਹਾਡੇ ਪੇਕੇ ਕੀ ਹੋ ਸਕੇ, ਤੁਹਾਡੇ ਰਿਸ਼ਤੇਦਾਰ ਕੀ ਹੋ ਸਕੇ, ਤੁਸੀਂ ਇਸ ਪ੍ਰਣ ਨੂੰ ਕਰ ਲਿਆ, ਤੁਹਾਡੇ ਦੇਸ਼ ਵਿੱਚ ਸੁੱਖ ਮਿਲ ਜਾਏਗਾ, ਤੁਹਾਡੇ ਪਿੰਡ ਵਿੱਚ ਸੁੱਖ ਮਿਲ ਜਾਏਗਾ।
ਹਾਲੇਲੂਇਆ।
ਘਰ ਦੀ ਗੱਲ ਛੱਡੋ, ਆਪਣੇ ਸਰੀਰ ਦੀ ਗੱਲ ਛੱਡੋ, ਤੁਹਾਡੇ ਦੇਸ਼ ਵਿੱਚ, ਇਹ ਦੇਸ਼ ਸਾਡਾ ਵਰਲਡ, ਪੂਰੇ ਵਰਲਡ 'ਚ ਕਹਿੰਦਾ ਮੈਂ ਸੁੱਖ ਦਵਾਂਗਾ, ਪੂਰੇ ਪੰਜਾਬ ਦੇ ਵਿੱਚ ਸੁੱਖ ਦਵਾਂਗਾ।
ਹਾਲੇਲੂਇਆ।
ਅੱਠ ਨੂੰ ਪੜ੍ਹੀਏ।
आठ नंबर। तुम तुम में से पांच मनुष्य सौ सौ को और सौ मनुष्य दस हजार को खदेड़ेंगे।
ਕਹਿੰਦਾ ਪੰਜ ਮਨੁੱਖ ਜਿਹੜੇ ਆ ਤੁਸੀਂ ਸੌ ਦੇ ਮੁਕਾਬਲੇ 'ਚ ਖੜ ਜਾਓਗੇ, ਪੰਜ ਮਨੁੱਖ ਸਿਰਫ, ਤੇ ਸੌ
ਹਾਂ, ਸੌ ਦਸ ਹਜ਼ਾਰ, ਦਸ ਹਜ਼ਾਰ ਨਾਲ
दस हजार।
ਦਸ ਹਜ਼ਾਰ ਨੂੰ ਤੁਸੀਂ ਭਜਾ ਦੋਗੇ।
ਖੜਾ ਕਰ ਲਓ।
ਹਾਲੇਲੂਇਆ।
और
ਇੰਨੀ ਤਾਕਤ ਤੁਹਾਨੂੰ ਪਰਮੇਸ਼ਰ ਦੇ ਵਾਚਾ ਦੇ ਵਿੱਚ ਮਿਲੇਗੀ। ਔਰ
और तुम्हारे शत्रु तलवार से तुम्हारे आगे आगे मारे जाएंगे
ਕਹਿੰਦਾ ਤੁਹਾਡੇ ਸ਼ਤਰੂ, ਤੁਹਾਡੇ ਦੁਸ਼ਮਣ ਤਲਵਾਰ ਦੇ ਨਾਲ ਮਾਰੇ ਜਾਏਂਗੇ।
जाएंगे।
ਅੱਗੇ ਅੱਗੇ ਉਹ ਨੌ ਪੜ੍ਹੀਏ।
और मैं तुम्हारी ओर कृपा दृष्टि रखूंगा
ਮੈਂ ਤੁਹਾਰੀ ਔਰ ਕਿਰਪਾ ਦ੍ਰਿਸ਼ਟੀ ਰੱਖੂੰਗਾ,
और तुमको फलवंत करूंगा और बढ़ाऊंगा और तुम्हारे संग अपनी वाचा को पूर्ण करूंगा करूंगा।
ਤੁਹਾਨੂੰ ਮੈਂ ਤਗੜਿਆਂ ਕਰੂੰਗਾ ਔਰ ਬੜਾਊਂਗਾ, ਆਪਣੀ ਵਾਚਾ ਕੋ ਪੂਰਾ। ਆਓ ਗਿਆਰਾਂ ਪੜ੍ਹੀਏ।
और मैं तुम्हारे बीच अपना निवास स्थान बनाए रखूंगा
ਕਹਿੰਦਾ ਮੈਂ ਤੁਹਾਡੇ ਵਿੱਚ ਨਿਵਾਸ ਸਥਾਨ ਆਪਣਾ ਬਣਾਏ ਰੱਖਾਂ। ਹਾਲੇਲੂਇਆ।
ਹਾਲੇਲੂਇਆ।
ਹਾਂਜੀ।
और मेरा जी तुमसे घृणा नहीं करेगा
ਤੁਹਾਡੇ ਨਾਲ ਕਹਿੰਦਾ ਤੁਸੀਂ ਕਿਤੇ ਗਲਤੀ ਵੀ ਕਰ ਦੋਗੇ ਤੇ ਮੈਂ ਤੁਹਾਨੂੰ ਦੁੱਖ ਨਹੀਂ ਦਵਾਂਗਾ, ਮੇਰਾ ਜੀ ਕ੍ਰੋਧ ਵਿੱਚ ਨਹੀਂ ਆਏਗਾ। ਪੜਾਂਗੇ।
और मैं तुम्हारे मध्यम चला फिरा करूंगा
ਮੈਂ ਤੁਹਾਡੇ ਅੰਗ ਸੰਗ ਚਲਾ ਫਿਰਾ ਕਰੂੰਗਾ
और तुम्हारा परमेश्वर बना रहूंगा
ਔਰ ਤੁਹਾਡਾ ਪਰਮੇਸ਼ਰ ਬਣਾ ਰਹੂੰਗਾ,
और तुम मेरी प्रजा बने रहोगे।
ਤੁਮ ਮੇਰੀ ਪ੍ਰਜਾ ਬਣੇ ਰਹੋਗੇ। ਹਾਲੇਲੂਇਆ।
ਹਾਲੇਲੂਇਆ।
हालेलुया।
ਹੁਣ ਇਸੇ ਪ੍ਰਜਾ ਦਾ ਕੰਮ ਹੈ ਕਿ ਇਹ ਪਰਮੇਸ਼ਵਰ ਦੇ ਨਾਲ ਬਣ ਕੇ ਰਹੇ।
ਆਮੇਨ।
ਹਾਲੇਲੂਇਆ।
ਹਾਲੇਲੂਇਆ।
ਦੇਖੋ ਨਿਨਵਾਹ ਦਾ ਰਾਜਾ ਪ੍ਰਜਾ ਦੇ ਵਾਸਤੇ ਆਪਣੇ ਰਾਜੇ ਦੀ ਵਰਦੀ ਲਾਹ ਕੇ ਵਿੱਚ ਆ ਕੇ ਬਹਿ ਗਿਆ। ਹਾਲੇਲੂਇਆ।
हालेलुया।
ਵਿੱਚ ਆ ਕੇ ਬਹਿ ਗਿਆ। ਕਹਿੰਦਾ ਮੈਂ ਆਪਣੀ ਪ੍ਰਜਾ ਨੂੰ ਬਚਾਉਣਾ ਹੈ।
ਉਸ ਜਗ੍ਹਾ ਤੇ ਕੀ ਹੈ? ਫਾਸਟਿੰਗ। ਛੋਟੇ ਬੱਚੇ ਨੇ ਵੀ, ਡੰਗਰਾਂ ਦੀ ਵੀ, ਦੁੱਧ ਪੀਂਦੇ ਬੱਚਿਆਂ ਦੀ ਵੀ ਫਾਸਟਿੰਗ ਰੱਖੀ। ਉਹਨਾਂ ਨੇ ਉਸ ਲਈ ਨਹੀਂ ਵੇਖਿਆ ਕਿ ਸਾਡਾ ਪਾਰਸਲ ਆ ਗਿਆ, ਜਾ ਕੇ ਲੈ ਆਈਏ। ਵਚਨ ਦੀ ਇਹ ਤਾਲੀਮ ਕਰਦੇ ਹਾਂ ਅਸੀਂ। ਵਚਨ ਦੀ ਕੀ ਕਰਦੇ ਆ?
ਤਲੀਮ।
ਵਚਨ ਪੜ੍ਹੋ ਕਿ ਪ੍ਰਭੂ ਯਿਸੂ ਮਸੀਹ ਦੀ ਮਾਂ ਆ ਗਈ ਥੱਲੇ। ਇਸ ਤਰ੍ਹਾਂ ਸੰਗਤੀ ਹੋ ਰਹੀ, ਪ੍ਰਭੂ ਯਿਸੂ ਮਸੀਹ ਦੀ ਮਾਂ ਆ ਗਈ, ਭਰਾ ਆ ਗਏ। ਕੀ ਜਾ ਕੇ ਕਹਿੰਦੇ ਵੀ ਬਾਹਰ ਤੇਰੀ ਮਾਂ ਤੇ ਆਏ ਆ। ਕਹਿੰਦਾ ਆਏ ਰਹਿਣ ਦੇ, ਮੈਂ ਕੀ ਲੈਣਾ ਉਹਨਾਂ ਤੋਂ, ਤੁਸੀਂ ਹੋ ਮੇਰੇ ਮਾਂ, ਤੁਸੀਂ ਹੋ ਮੇਰੇ। ਹਾਲੇਲੂਇਆ।
ਹਾਲੇਲੂਇਆ।
ਅਸੀਂ ਕਹਿੰਦੇ ਪਾਰਸਲ ਵਾਲਾ ਚਲਾ ਗਿਆ ਤੇ ਮੁੜ ਕੇ ਮਿਲਣਾ ਨਹੀਂ, ਨਹੀਂ ਮਿਲਣਾ ਤਾਂ ਨਾ ਮਿਲੇ। ਜੇ ਤੁਹਾਡਾ ਇੰਨਾ ਨੁਕਸਾਨ ਹੋਇਆ ਏ, ਇੰਨਾ ਮਿਲ ਜਾਏਗਾ।
आमीन।
ਹਾਲੇਲੂਇਆ।
हालेलुया।
ਪਰਮੇਸ਼ਵਰ ਦੇ ਵਿੱਚ ਬਣੇ ਰਹੋ, ਉਹਦੀਆਂ ਪਾਲਣਾ ਨੂੰ ਕਰਦੇ ਰਹੋ। ਵਚਨ ਨੂੰ ਛੱਡ ਕੇ ਜਾਣਾ ਪਾਪ ਹੈ, ਪਾਪ ਹੈ। ਹਾਲੇਲੂਇਆ। ਆਓ ਬਾਰਾਂ ਤੇਰਾਂ ਇਕੱਠੀ ਪੜ੍ਹਦੇ ਹਾਂ।
मैं मैं तो तुम्हारा वह परमेश्वर यहोवा हूं जो तुमको मिस्र देश से इसलिए निकाल ले आया कि तुम मिस्रियों के दास ना बने रहो।
ਹਾਲੇਲੂਇਆ। ਕਹਿੰਦਾ ਤੁਸੀਂ ਉਹਨਾਂ ਦੇ ਗੁਲਾਮ ਨਾ ਬਣੇ ਰਹੋ।
हालेलुया।
ਮੈਂ ਤੁਸੀਂ ਚਲਾਏ, ਮੈਂ ਤੁਹਾਨੂੰ ਗੁਲਾਮੀ ਵਿੱਚੋਂ ਬਾਹਰ ਕੱਢ ਲਿਆ, ਗੁਲਾਮੀ ਵਿੱਚੋਂ ਬਾਹਰ
ਕੱਢ ਲਿਆਇਆ।
ਕੱਢ ਲਿਆਇਆ।
ਕੱਢ ਲਿਆਇਆ। ਕਾਹਦੇ ਲਈ? ਮੇਰਿਆਂ ਕੰਮਾਂ ਵੱਲ ਵਧੋ। ਪੜਾਂਗੇ।
और मैंने तुम्हारे जुए को तोड़ डाला है
ਮੈਨੇ ਤੁਹਾਡੇ ਬੰਧਨਾਂ ਨੂੰ ਤੋੜ ਦਿੱਤਾ ਏ,
और तुमको सीधा खड़ा करके चलाया है,
ਤੁਮਕੋ ਸੀਧਾ ਖੜਾ ਕਰਕੇ।
चलाया है।
ਹਾਲੇਲੂਇਆ।
हालेलुया।
ਧੰਨਵਾਦ ਪ੍ਰਭੂ ਜੀ, ਇਹ ਜਿੰਨਿਆਂ ਨੇ ਤੇਰਾ ਵਚਨ ਸੁਣਿਆ, ਜਿੰਨਿਆਂ ਨੇ ਅੱਗੇ ਸੁਣਿਆ ਔਰ ਉਹਨਾਂ ਜਿੰਨਿਆਂ ਨੇ ਅੱਗੇ ਫਾਰਵਰਡ ਕੀਤਾ, ਖੁਦਾ ਉਹਨਾਂ ਤੇ ਵੱਡੀ ਕਿਰਪਾ ਹੋਵੇ। ਔਰ ਜਿਨ੍ਹਾਂ ਨੇ ਪ੍ਰਾਰਥਨਾ ਕਰਾਣੀ ਹੋਵੇ, seven zero eight seven zero six,
One nine.
hallelujah, sorry, seven zero eight seven six zero one double nine zero, ਇਹ ਸੱਚ ਦੀ ਆਵਾਜ਼ ਚਰਚ ਦਾ ਨੰਬਰ ਹੈ।
Hallelujah.
ਸੱਤ ਚੌਵੀ ਘੰਟੇ ਪ੍ਰਾਰਥਨਾ ਕਰਵਾਉਣ ਵਿੱਚ ਤੁਹਾਡੇ ਨਾਲ ਸੰਭਵ ਹੈ ਔਰ ਤੁਹਾਡੇ ਔਰ ਤੁਹਾਡੇ ਪੋਤਰੇ ਸੁੱਖ ਪਾਉਣ।
ਆਮੀਨ।
ਜਿੰਨੇ ਇਸ ਨੂੰ ਅੱਗੇ ਭੇਜਣਗੇ, ਉਹਨਾਂ ਦੇ ਪੋਤੇ ਪੋਤੀ ਵੀ ਆਸ਼ੀਸ਼ ਤੇ ਬਰਕਤ ਪਾਉਣਗੇ।
ਆਸ਼ੀਸ਼ ਪਾਓ। ਆਮੀਨ।
ਆਮੀਨ। ਸਭ ਨੂੰ ਮੇਰੇ ਵੱਲੋਂ।
ਜੈ ਮਸੀਹ।